ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪੱਤੋ ਜਵਾਹਰ ਸਿੰਘ ਵਾਲਾ, ਜਿਹੜਾ ਪਿਛਲੇ ਪੰਜ ਮਹੀਨਿਆਂ ਤੋਂ ਮਜ਼ਦੂਰ ਪਰਿਵਾਰਾਂ ਦਾ ਧਰਨਾ ਚੱਲਦਾ, ਉੱਥੇ ਖੜੇ ਆ। ਸੋ ਸਰਕਾਰ, ਪ੍ਰਸ਼ਾਸਨ, ਡੀਸੀ ਮੋਗਾ, ਐਸਡੀਐਮ ਨਿਹਾਲ ਸਿੰਘ ਵਾਲਾ ਜਾਂ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਪਰਿਵਾਰਾਂ ਦੀ ਅੱਜ ਤਾਈਂ ਕੋਈ ਵੀ ਜਿਹੜੀ ਹੈਗੀ ਆ ਸੁਣਵਾਈ ਨਹੀਂ ਕੀਤੀ। ਤਾਂ ਪਿਛਲੇ ਦਿਨੀ ਜਿਹੜਾ ਐਸਡੀਐਮ ਵੱਲੋਂ ਇਹਨਾਂ ਪਰਿਵਾਰਾਂ ਨੂੰ ਜਲੀਲ ਕਰਨ ਦੀ ਗੱਲ ਸਾਹਮਣੇ ਆਈ ਆ, ਉਹ ਵੀ ਬੜਾ ਇਹਨਾਂ ਪਰਿਵਾਰਾਂ ਵੱਲੋਂ ਰੋਸ ਕੀਤਾ ਗਿਆ। ਤੇ ਜਿਹੜਾ ਐਸਡੀਐਮ ਨਿਹਾਲ ਸਿੰਘ ਵਾਲਾ ਹੈਗਾ, ਕੱਲਾ ਇਹਨਾਂ ਪਰਿਵਾਰਾਂ ਨੂੰ ਨਹੀਂ, ਜਿਹੜਾ ਕੋਈ ਵੀ ਆਮ ਪਬਲਿਕ ਦਾ ਜਾਂਦਾ ਕੋਈ ਵਿਅਕਤੀ ਕੰਮ ਧੰਦੇ ਲਈ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਮਤਲਬ ਰਫ ਬੋਲਦੇ ਆ, ਗਲਤ ਸ਼ਬਦਾਵਲੀ ਦੀ ਵਰਤੋਂ ਕਰਦੇ ਆ। ਸੋ ਇਹਦੇ ਸੰਬੰਧ ਦੇ ਵਿੱਚ ਜਿਹੜਾ ਫਿਰ ਇਹਨਾਂ ਪਰਿਵਾਰਾਂ ਵੱਲੋਂ ਰੋਡ ਜਾਮ ਦਾ ਐਲਾਨ ਸੀ, ਉਹਦੇ ਸੰਬੰਧ 'ਚ ਡੀਐਸਪੀ ਬੱਧਨੀ ਵੱਲੋਂ ਅਠਾਈ ਤਰੀਕ ਦਾ ਇਹਨਾਂ ਦੀ ਜਿਹੜੀ ਹੈਗੀ ਆ ਪੀੜਤ ਪਰਿਵਾਰਾਂ ਦੀ ਡੀਸੀ ਮੋਗਾ ਨਾਲ ਮੀਟਿੰਗ ਕਰਾਉਣ ਦਾ ਵਾਅਦਾ ਕੀਤਾ ਗਿਆ। ਸੋ ਅੱਜ ਇਸ ਟਾਈਮ ਇਹਨਾਂ ਦੀ ਐਕਸ਼ਨ ਕਮੇਟੀ ਤੇ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੀ ਮੀਟਿੰਗ ਹੋਈ ਆ। ਜੇਕਰ ਅਠਾਈ ਤਰੀਕ ਨੂੰ ਮੀਟਿੰਗ ਨਹੀਂ ਹੁੰਦੀ ਜਾਂ ਕੋਈ ਮੀਟਿੰਗ ਦੇ ਦੁਆਰਾ ਹੱਲ ਨਹੀਂ ਕੀਤਾ ਜਾਂਦਾ, ਤਾਂ ਇੱਥੋਂ ਦੀ ਜਿਹੜੀ ਐਕਸ਼ਨ ਕਮੇਟੀ ਆ, ਉਹਨਾਂ ਦਾ ਇਹ ਐਲਾਨ ਆ ਕਿ ਜਿਹੜਾ ਰੋਡ ਆ ਪੱਕੇ ਤੌਰ ਤੇ ਜਾਮ ਕਰਨਗੇ। ਸੋ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਆ ਕਿ ਇਹਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ। ਇਹਨਾਂ ਦਾ ਗ੍ਰਾਮ ਸਭਾ ਵੱਲੋਂ, ਪਿੰਡ ਵਾਸੀਆਂ ਵੱਲੋਂ ਮਤਾ ਪਾਇਆ ਗਿਆ, ਉਹ ਮਤੇ ਦੀ ਕਾਪੀ ਆ ਜਿਹੜੀ ਉਹ ਇਹਨਾਂ ਦੇ ਇਸ ਧਰਨੇ ਤੋਂ ਮੌਜੂਦਾ ਐਸਡੀਐਮ, ਜਿਹੜੇ ਐਸਡੀਐਮ ਨੂੰ ਇਹ ਕਾਪੀ ਦੇਣ ਗਿਆ ਸੀ, ਉਹਨੇ ਕਾਪੀ ਫੜਨ ਤੋਂ ਜਿਹੜੀ ਮਨਾਹੀ ਕੀਤੀ ਆ, ਤਾਂ ਉਹ ਕਾਪੀ ਲੈ ਕੇ ਜਾਵੇ ਔਰ ਜਿਹੜੀ ਅਠਾਈ ਤਰੀਕ ਵਾਲੀ ਮੀਟਿੰਗ ਆ ਉਹਦੇ ਵਿੱਚ ਇਹਨਾਂ ਪਰਿਵਾਰਾਂ ਦਾ ਕੋਈ ਹੱਲ ਕੀਤਾ ਜਾਵੇ। ਜੇਕਰ ਮੀਟਿੰਗ ਬੇਸਿੱਟਾ ਰਹੀ ਤਾਂ ਜਿਹੜਾ ਆ ਹੁਣੇ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਜਿਹੜਾ ਫਿਰ ਅਠਾਈ ਤੋਂ ਬਾਅਦ ਹੈਗਾ ਰੋਡ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ, ਉਹਦੀ ਜ਼ਿੰਮੇਵਾਰੀ ਐਸਡੀਐਮ ਨਿਹਾਲ ਸਿੰਘ ਵਾਲਾ ਦੀ ਹੋਊਗੀ, ਕਿਉਂਕਿ ਜਿਹੜਾ ਉਹ ਕਿਸੇ ਵੀ ਵਿਅਕਤੀ ਨੂੰ ਸਿੱਧੇ ਮੂੰਹ ਬੋਲਦਾ ਨਹੀਂ। ਤੇ ਨਾਲ ਇਹ ਵੀ ਮੰਗ ਹੈਗੀ ਆ ਕਿ ਇਹੋ ਜਿਹੇ ਅਫਸਰਾਂ ਨੂੰ ਤੁਰੰਤ ਜਿਹੜਾ ਹੈਗਾ ਸਸਪੈਂਡ ਕੀਤਾ ਜਾਵੇ, ਜਿਹੜੇ ਪਬਲਿਕ ਸੁਣਵਾਈ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਮਿਸਬਿਹੇਵ ਕਰਦੇ ਆ।